ਹਾਂਜੀ ਖੜਿਆ ਡੂਮ ਦੇ ਪੁਲ ਉੱਪਰ ਨੇੜੇ ਪਿੰਡ ਮਕਸੂਦਲਾ ਜਿੱਥੇ ਕਿ ਅ ਪ੍ਰਣਾਮ ਸ਼ਹੀਦਾਂ ਨੂੰ ਨੌਜਵਾਨ ਜੋ ਸਬਾ ਪਿੰਡ ਦੀ ਉਸ ਵੱਲੋਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਏ ਗਏ ਨੇ ਜੋ ਸੰਗਤਾਂ ਜਿਸ ਤਰ੍ਹਾਂ ਕਿ ਸ਼ਹੀਦੀ ਪੰਦਰਵਾਲਾ ਚੱਲ ਰਿਹਾ ਹੈ ਜਿਸ ਤਰ੍ਹਾਂ ਮਾਤਾ ਗੁਜਰਕੌਰ ਅਤੇ ਚਾਰ ਸਹਿਬਜਾਦਿਆਂ ਦੀ ਲਸਾਨੀ ਸ਼ਹਾਦਤ ਹੋਈ ਹੈ ਜ਼ਾਲਮ ਹਕੂਮਤ ਦੇ ਨਾਲ ਟਕਰਾ ਕਰਦੇ ਹੋਏ ਜਿਨ੍ਹਾਂ ਨੇ ਈਨ ਨਹੀਂ ਮੰਨੀ ਆਪਣਾ ਧਰਮ ਨਹੀਂ ਛੱਡਿਆ ਦੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਸਦਾ ਲਈ ਅਮਰ ਹੋ ਗਏ ਉਹਨਾਂ ਦੀ ਯਾਦ ਵਿੱਚ ਜੋ ਸੰਗਤਾਂ ਸ਼੍ਰੀ ਫਤੇਗੜ ਸਾਹਿਬ ਚਮਕੌਰ ਸਾਹਿਬ ਜਾਂ ਅਨੰਦਪੁਰ ਸਾਹਿਬ ਨਤਮਸਤਕ ਹੁੰਦੀਆਂ ਨੇ ਉਹਨਾਂ ਨੂੰ ਸਜਦਾ ਕਰਦੀਆਂ ਨੇ ਉਹਨਾਂ ਦੇ ਵਾਸਤੇ ਲੰਗਰ ਦੀ ਸੇਵਾ ਲਗਾਈ ਜਾਂਦੀ ਹੈ ਹਰ ਪਿੰਡ ਦੇ ਵਿੱਚ ਹਰ ਇਸ ਤਰ੍ਹਾਂ ਜਿਸ ਤਰ੍ਹਾਂ ਕਿ ਰੋਡ ਦੇ ਉੱਪਰ ਖੜੇ ਆਂ ਨਾਲੇ ਪਿੰਡ ਮਕਸੂਰ ਦਾ ਡੂੰਦਾ ਪੋਲਾ ਜੋ ਪਿੰਡ ਦੀ ਪਿੰਡ ਮਕਸੂਰ ਦੇ ਸਮੂਹ ਸੰਗਤ ਹੈ ਸਮੂਹ ਨਿਵਾਸੀ ਨੇ ਉਹਨਾਂ ਤੋਂ ਇਹ ਸੇਵਾ ਲਗਾਈ ਗਈ ਹੈ ਸੇਵਾ ਕੀਤੀ ਜਾ ਰਹੀ ਹੈ ਜਿਸ ਵਿੱਚ ਬੀਬੀਆਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਬੱਚਿਆਂ ਜੋ ਨੌਜਵਾਨ ਬੱਚੇ ਨੇ ਉਹਨਾਂ ਨੇ ਬੱਚੜ ਕੇ ਇਸ ਹਿੱਸਾ ਪਾਇਆ ਛੋਟੇ ਬੱਚਿਆਂ ਦੇ ਜਿਨ੍ਹਾਂ ਨੇ ਸਿਰ ਦੇ ਉੱਪਰ ਕੇਸ ਰੱਖੇ ਨੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਕਮੇਟੀ ਵੱਲੋਂ ਸਨਮਾਨ ਕੀਤਾ ਗਿਆ ਤੇ ਆਹ ਕਰਦੇ ਆ ਜੋ ਪਿੰਡ ਵਾਸੀ ਨੇ ਜੋ ਇਸ ਕਮੇਟੀ ਦੇ ਮੈਂਬਰ ਨੇ ਉਹਨਾਂ ਨਾਲ ਗੱਲਬਾਤ

ਦੇ ਜੋ ਨਾਮ ਆਲੇ ਹਾਂਜੀ ਵੀਰ ਜੀ ਕਿੰਨਾ ਤੁਹਾਡਾ ਮੇਰਾ ਨਾਮ ਜਰਨੈਲ ਸਿੰਘ ਜੀ ਹਾਂਜੀ ਪਿੰਡ ਲਾਕ ਸੰਤੀ ਮੈਂਬਰ ਹੈ ਜੀ ਮੈਂ ਪਿੰਡ ਮਖਰੂੜਾ ਜੀ ਹਾਂਜੀ ਤੇ ਬੱਚਿਆਂ ਦਾ ਬੜਾ ਧੰਨਵਾਦ ਕਰਦੇ ਆ ਜੀ ਜਿਹੜੇ ਇੱਥੇ ਲੰਗਰ ਲਾਉਂਦੇ ਨੇ ਹਰ ਇੱਕ ਸਾਲ ਵੀ 25 ਸਾਲ ਤੋਂ ਲੰਗਰ ਦੀ ਸੇਵਾ ਕਰਦੇ ਆ ਸਾਡੇ ਨੌਜਵਾਨ ਬੱਚੇ ਆ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ ਜਿਹੜੇ ਇਸ ਵਾਰੀ ਬੱਚਿਆਂ ਦੇ ਸਰਦਾਰ ਬੱਚਿਆਂ ਦੇ ਪੱਗਾਂ ਬੰਨ ਕੇ ਉਹਨਾਂ ਦਾ ਸਨਮਾਨ ਕੀਤਾ ਤੇ ਅਨੰਦਾ ਧੰਨਵਾਦ ਕਰਦੇ ਆ ਸਾਰੇ ਪਿੰਡ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਹਿਯੋਗ ਦਿੱਤਾ ਉਸ ਕਮੇਟੀ ਦਾ ਧੰਨਵਾਦ ਕਰਦੇ ਆ ਜੀ ਇਹਨਾਂ ਨੇ ਲੰਗਰ ਦੇ ਵਿੱਚ ਹਿੱਸੇ ਪਾਏ ਤੇ ਸੇਵਾ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਚਮਕੌਰ ਸਾਹਿਬ ਜੀ ਦੇ ਜਿੰਨੇ ਵੀ ਸ਼ਹੀਦ ਨੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਜੁਜਾਰ ਸਿੰਘ ਜੀ ਅਜੀਤ ਸਿੰਘ ਜੀ ਮਾਤਾ ਗੁਜਰ ਕੌਰ ਜੀ ਸਾਰੇ ਫਤਿਹਗੁਰ ਸਾਹਿਬ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਆ ਚਮਕੌਰ ਸਾਹਿਬ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਆ ਅਸੀਂ ਉਹਨਾਂ ਦੇ ਜਾਣ ਵਾਸਤੇ ਸੰਤ ਜਿੰਨੇ ਵੀ ਜਾਂਦਿਆਂ ਨੇ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਕਰਦੇ ਆ ਜਿਸ ਤਰ੍ਹਾਂ ਚਮਕੌਰ ਸਾਹਿਬ ਜਾਂਦਿਆਂ ਨੇ ਅਸੀਂ ਪਹਿਲੇ ਲੰਗਰ ਲਾ ਲੈਨੇ ਆ ਫਤਿਹਗੁਰ ਸਾਹਿਬ ਜਾਂਦਿਆਂ ਨੇ ਸੰਤਾਂ ਪਹਿਲੇ ਲੰਗਰ ਲਾ ਲੈਨੇ ਆ ਤੇ ਅੱਜ ਆ लास्ट ਦੇ ਨਾਲ ਸਾਡਾ ਲੰਗਰ ਦਾ ਆ ਚਾਰਜ ਹੋ ਗਿਆ 20 25 ਸਾਲਾਂ ਤੋਂ ਪਹਿਲਾਂ ਦੀ ਲੰਗਰ ਲਾ ਰਹੇ ਆ ਤੇ ਇਹ ਲੰਗਰ ਦੇ ਵਿੱਚ ਅਸੀਂ ਇੱਕ ਲੋਕੀ ਸੇਵਾ ਸ਼ੁਰੂ ਕੀਤੀ ਜਿੰਨੇ ਵੀ ਨਗਰ ਦੇ ਬੱਚੇ ਨੇ ਸਰਦਾਰ ਬੱਚੇ ਨੇ ਜਿੰਨਾਂ ਜੁੜੇ ਰੱਖੇ ਨੇ ਜਿਸ ਤਰ੍ਹਾਂ ਇਹ ਮਾਮਾ ਦਾ ਸਹਿਯੋਗ ਹੁੰਦਾ ਬੱਚੇ ਨੂੰ ਸਰਦਾਰ ਬਣਾਉਣਾ ਕਿਉਂਕਿ ਸ਼ੁਰੂ ਤੋਂ ਬੱਚਾ ਜਦੋਂ ਜਨਮ ਲੈਂਦਾ ਉਦੋਂ ਰੋਡਾ ਪੈਦਾ ਨਹੀਂ ਹੁੰਦਾ ਉਹਦੇ ਵਾਲ ਹੁੰਦੇ ਆ ਤੇ ਉਹਨਾਂ ਨੂੰ ਰੱਖਣਾ ਵੀ ਮਾਮਾ ਦਾ ਧਿਆਨ ਆ ਉਹਨਾਂ ਨੂੰ ਪਾਲਣਾ ਕੇਸਾਂ ਨੂੰ ਜਿੱਥੇ ਬੱਚੇ ਨੂੰ ਪਾਲਣਾ ਉੱਥੇ ਕੇਸਾਂ ਨੂੰ ਹੀ ਪਾਲਣਾ ਮਾਮਾ ਦਾ ਸਹਿਯੋਗ ਹੁੰਦਾ ਕਿਉਂਕਿ ਜਿਹੜੇ ਸਿਰ ਬੱਚੇ ਦਾ ਸਦਮਾਨ ਕੀਤਾ ਉਹ ਬੱਚੇ ਦਾ ਸਿਰਫ ਇਹ ਸਦਮਾਨ ਕੀਤਾ ਕਿ ਉਹਨਾਂ ਦੇ ਕੇਸ ਰੱਖੇ ਹੋਏ ਸੀ। ਉਹਨਾਂ ਨੂੰ ਵੀ ਜੇ ਮੰਨ ਲਓ ਸਹਿਬ ਇਕਮਾਲ ਗੁਰੂ ਗੋਬਿੰਦ ਸਿੰਘ ਜੀ ਹੋ ਗਏ। ਸ਼੍ਰੀ ਰਾਮਚੰਦਰ ਜੀ ਹੋਏ ਤੇ ਸ਼੍ਰੀ ਕਿਸ਼ਕ ਜੀ ਜਿਸ ਵੀ ਮਹਾਤਮਾ ਨੇ ਮਹਾਂਪੁਰਸ਼ ਨੇ ਸੰਤਾਂ ਨੇ ਪੀਰ ਬਗੰਬਰ ਨੇ ਇਸ ਧਰਤੀ ਤੇ ਜਨਮ ਲੈਣਾ ਉਸ ਨੂੰ ਵੀ ਮਾਂ ਦਾ ਸਹਾਰਾ ਲੈਣਾ ਪੈਂਦਾ ਐਡਾ ਮਾਂ ਨੂੰ ਰੱਖਦਾ ਅਸੀਂ ਉਹਨਾਂ ਦੇ ਮਾਮਾ ਨੂੰ ਵੀ ਨਮਨ ਕਰਦੇ ਆ ਮਾਤਾ 부ਜਰੀ ਜੀ ਨੂੰ ਨਮਨ ਕਰਦੇ ਆ ਜਿਨ੍ਹਾਂ ਮਾਮਾ ਨੇ ਆਪਣੇ ਬੱਚਿਆਂ ਦੇ ਕੇਸ ਰੱਖੇ ਨੇ ਸਾਡਾ ਬਾਰ ਬਾਰ ਉਹਨਾਂ ਨੂੰ ਨਮਸਕਾਰ ਆ ਤੇ ਅਸੀਂ ਉਹਨਾਂ ਨੂੰ ਅੱਜ ਸਨਮਾਨ ਕੀਤਾ ਤੇ ਪਿਛਲੇ 25 ਸਾਲ ਤੋਂ ਲੰਗਰ ਲਾ ਰਹੇ ਆ ਅਨਵਰ ਦਾ ਬਹੁਤ ਬਹੁਤ ਸਾਨੂੰ ਸਹਿਯੋਗ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਚੇਤੇ ਤੌਰ ਤੇ ਸਾਡੇ ਕੋਲ ਡਾਕਟਰ ਸਾਹਿਬ ਆਏ ਨੇ ਉਹਨਾਂ ਦਾ ਧੰਨਵਾਦ ਕਰਦੇ ਆ ਨਦਰ ਪੰਚਾਇਤ ਖੜੀ ਆ ਸੋ ਸਾਰਿਆਂ ਦਾ ਧੰਨਵਾਦ ਉਹ ਆਈ ਗੁਰਜੀ ਕਾ ਖਾਲਸਾ ਉਹ ਆਈ ਗੁਰਜੀ ਕੀ ਫਤਿਹ ਜੀ ਕਿਨਾ ਜੀ ਰਾਜ ਸਿੰਘ ਸਾਫਾ ਸਰਪੰਚ ਪਿੰਡ ਮਖੂੜਾ ਜੀ ਹਾਂਜੀ ਜਿਸ ਤਰ੍ਹਾਂ ਕਿ ਨੌਜਵਾਨਾਂ ਵੱਲੋਂ ਲੰਗਰ ਲਗਾਏ ਗਏ ਨੇ ਸ਼ਹੀਦੀ 15 ਵੜੇ ਦੇ ਸੰਦਰਭ ਦੇ ਵਿੱਚ ਕੀ ਕਹੋਗੇ ਕੀ ਸਨੇਹਾਦਾਂ ਸਾਡੇ ਨੌਜਵਾਨ ਵੀਰ ਨੇ ਜਿਹੜੇ ਹਾਲ ਚਾਲ ਦੇਖシャレ ਹੀ ਮਤਲਬ ਇਹ ਲੰਗਰ ਦੀ ਸੇਵਾ ਕਰਦ ਨੇ ਬਹੁਤ ਸ਼ਰ ਲੈਂਦੇ ਨੇ ਲੰਗਰ ਨੌਨ ਵਿੱਚ ਤੇ ਬਹੁਤ ਹੀ ਚੰਗੀ ਇਹਨਾਂ ਦੀ ਮਤਲਬ ਮਿਹਨਤ ਕੀਤੀ ਹੋਈ ਮਤਲਬ ਖੰਗਦੋਂ ਲੰਗਰ ਸਿਕਾਉਂਦੇ ਨੇ ਬਹੁਤ ਹੀ ਬਹੁਤ ਵਧੀਆ ਕੰਮ ਆ ਗੋਬ ਨਾਲ ਇਹਨਾਂ ਦੇ ਬੱਚੇ ਹੋਬ ਵੀ ਬੱਚੇ ਨੇ ਉਹ ਅੱਗੇ ਨੂੰ ਨਾਲ ਜੋੜਨ ਲੱਗ ਜਾਂਦੇ ਨੇ ਹਾਂ ਜੀ ਇਹ ਸਾਰੇ ਕਮੇਟੀ ਦਾ ਅਸੀਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਲੰਗਰ ਦੀ ਸੇਵਾ ਹਰ ਇੱਕ ਸਾਲ ਮਾੜਾ ਲੈਂਦੇ ਨੇ ਅਸੀਂ ਬਹੁਤ ਹੀ ਆਪਣੇ ਦਿਲੋਂ ਇਹਨਾਂ ਨੂੰ ਬਹੁਤ ਚੰਗਾ ਉਦਮਾਇਆਂ ਦਾ ਜਿਹੜੇ ਹਰ ਇੱਕ ਸਾਲ ਮਾੜਾ ਲੰਗਰ ਦੀ ਸੇਵਾ ਕਰਾਇਆ ਨੇ ਮੈਂ ਅਰਵਿੰਦਰਪਾਲ ਸ਼ਰਮਾ ਕੁੜਾਣੀ ਕਲਾ ਡਿਸਟ੍ਰਿਕਟ ਲੁਧਿਆਣਾ ਤੇ ਦੇ ਵਿੱਚ ਪੈਂਦਾ ਪਿੰਡ ਮਕਸੂਦ ਆ ਇਹ ਸਾਡੇ ਜਿਹੜੀ ਯੂਥ ਹੈ ਬੜੀ ਕਾਬਲਤ ਯੂਥ ਹੈ ਇਹ ਮੁੰਡੇ ਨੇ ਸਾਡੇ ਉਹ ਦਿਨਾਂ ਉਹ ਰਾਤ ਇਹਨਾਂ ਨੇ ਸੇਵਾ ਕੀਤੀ ਹੈ ਘੱਟ ਤੇ ਘੱਟ 25 ਸਾਲ ਹੋ ਗਏ ਲੰਗਰ ਲਾਉਂਦੇ ਨੇ ਤੇ ਇਹਨਾਂ ਨੇ ਦਿਨ ਰਾਤ ਸੇਵਾ ਕਰਕੇ ਜਿੰਨਾ ਵੀ ਹੈ ਪਰਾਲਾ ਬਹੁਤ ਵਧੀਆ ਲਾਕੇ ਚ ਕਰ ਰਹੇ ਨੇ ਇਹ ਤੇ ਇਹਨਾਂ ਨੇ ਆਉਣ ਵਾਲੀ ਪਨੀਰੀ ਹੈ ਜਿਹੜੀ ਇਹਨਾਂ ਨੇ ਇੱਕ ਸਨੇਹਾ ਜਾਣਾ ਜਿਹੜੀ ਨਸ਼ੇ ਤੋਂ ਰਹਿਤ ਜਾਣਿਆ ਸਾਡੀ ਪੀੜ੍ਹੀ ਆਉਣ ਵਾਲੀ ਸਨੇਹਾ ਜਿਹੜਾ ਸਾਡਾ ਹੈਗਾ ਇਹ ਲੰਗਰਾਂ ਦਾ ਜੁੜਨਾ ਕਿਸ ਸੰਗਤ ਦੇ ਨਾਲ ਇਹ ਬਹੁਤ ਤਕੜਾ ਪਰਾਲਾ ਇਹ ਬਹੁਤ ਮੈਂ ਧੰਨਵਾਦ ਕਰਦਾ ਪਿੰਡ ਮਕਸੂਦ ਦੀ ਪੰਚਾਇਤ ਦਾ ਔਰ ਜਿੰਨੇ ਵੀ ਇਲਾਕਾ ਵਾਸੀ ਨੇ ਬੜਾ ਤਕੜਾ ਸਹਿਯੋਗ ਦੰਦੇ ਨੇ ਮੈਂ ਇਸ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ ਬਾਰ ਬਾਰ ਧੰਨਵਾਦ ਕਰਦਾ ਪੰਚਾਇਤ ਦਾ ਔਰ ਸਾਡੀ ਯੂਥ ਯੰਗ ਦਾ ਜਿਹੜੀ ਆਉਣ ਵਾਲੇ ਸਨੇਹ ਦੇ ਵਿੱਚ ਲੋਕਾਂ ਨੇ ਚੰਗੇ ਕੰਮ ਜੋੜੀਆਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ